ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਹੇਂਗੇ ਸਤ ਭਾਖੈ ਰਵਿਦਾਸ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਿਤਾ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਆਓ ਸਤਿਗੁਰਾਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਵੇਲੇ ਦੀ ਪਵਿੱਤਰ ਬਾਣੀ ਸਰਵਣ ਕਰੀਏ ਜੀ। ਸਤਨਾਮ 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 ਜੀਓ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ, ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ। ਸਰੀਰ ਅਰਾਧੈ ਮੁਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੈ ਕੋ। ਰਾਗ ਗੌੜੀ। ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ। ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦਾਇਮ ਸਦਾ ਪਾਤਸ਼ਾਹੀ, ਤੋਮ ਨ ਸੇਮ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਲੀ ਬਸੈ ਮਾਮੂਰ। ਤਿਉ ਤਿਉ ਸੈਰ ਕਰੇ ਜਿਉ ਭਾਵੈ, ਮਹਿਰਮ ਮਹਿਲ ਨ ਕੋ ਅਟਕਾਵੈ। ਕਹੇ ਰਵਿਦਾਸ ਕਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਐਸੀ ਭਗਤ ਨਾ ਹੋਏ ਰੇ ਭਾਈ, RAM ਨਾਮ ਬਿਨ ਜੋ ਕਛ ਕਰਿਐ ਸੋ ਸਭ ਭਰਮ ਕਹਾਈ। ਟੇਕ। ਭਗਤ ਨਾ ਰਸਦਾਨ, ਭਗਤ ਨਾ ਕਥੈ ਗਿਆਨ, ਭਗਤ ਨਾ ਬਨ ਮੇ ਗੁਫਾ ਖੁਦਾਈ। ਭਗਤ ਨਾ ਐਸੀ ਹਾਂਸੀ, ਭਗਤ ਨਾ ਆਸਾ ਪਾਸੀ, ਭਗਤ ਨਾ ਕੁਲ ਕਾਨ ਗਵਾਈ। ਭਗਤ ਨਾ ਇੰਦਰੀ ਬਾਂਧੈ, ਭਗਤ ਨਾ ਯੋਗ ਸਾਧੈ, ਭਗਤ ਨਾ ਆਹਾਰ ਘਟਾਈ, ਇਹ ਸਭ ਕਰਮ ਕਹਾਈ। ਭਗਤ ਨਾ ਨਿੰਦਰਾ ਸਾਧੈ, ਭਗਤ ਨਾ ਬੈਰਾਗ ਬਾਂਧੈ, ਭਗਤ ਨਾ ਇਹ ਸਭ ਵੇਦ ਬੜਾਈ। ਭਗਤ ਨਾ ਮੂਠ ਮੁੰਡਾਏ, ਭਗਤ ਨਾ ਮਾਲਾ ਦਿਖਾਏ, ਭਗਤ ਨਾ ਚਰਨ ਧੁਆਏ, ਇਹ ਸਭ ਗੁਣੀ ਜਨ ਗਾਈ। ਭਗਤ ਨਾ ਤੋਲੋ ਜਾਨੀ, ਜੋ ਲੋ ਆਪ ਕੋ ਆਪ ਬਖਾਨੀ। ਜੋਈ ਜੋਈ ਕਰੈ ਸੋ ਸੋ ਕਰਮ ਬੜਾਈ, ਆਪਾ ਗਇਓ ਤਬ ਭਗਤ ਭਾਈ, ਐਸੀ ਹੈ ਭਗਤ ਭਾਈ। ਰਾਮ ਮਿਲਿਓ ਆਪਣੇ ਗੁਣ ਖੋਇਓ, ਰਿੱਧ ਸਿੱਧ ਸਭੈ ਜੋ ਗਵਾਈ। ਕਹਿ ਰਵਿਦਾਸ ਛੁੱਟੀ ਸਭ ਆਸ, ਤਬ ਹਰ ਤਾਹੀ ਕੇ ਪਾਸ। ਆਤਮਾ ਥਿਰ ਭਈ ਤਬ ਹੀ ਨਿਧ ਪਾਈ। ਹੈ ਸਭ ਆਤਮ ਸੁਖ ਪ੍ਰਕਾਸ਼ ਸੰਚੋ, ਨਿਰੰਤਰ ਨਿਰਾਹਾਰ ਕਲ ਪਿਤੇ ਪਾਂਚੋ। ਟੇਕ। ਆਦ ਮਧਿ ਔਸਾਨ ਏਕ ਰਸ ਧਾਰ ਤੂੰ ਬਨਾ ਤਾਈ। ਥਾਵਰ ਜੰਗਮ ਕੀਟ ਪਤੰਗਾ ਪੂਰ ਰਿਓ ਹਰ ਰਾਈ। ਸਰਬੇਸ਼ਵਰ ਸਰਬੰਗੀ ਸਰਬਗਤ ਕਰਤਾ ਹਰਤਾ ਸੋਈ। ਸਿਵ ਨਾ ਅਸਿਵ ਨਾ ਸਾਦਰ ਸੇਵ ਕੁਨੈ ਭਾਵਨੈ ਹੋਈ।
ਧਰਮ ਅਧਰਮ ਮੋਚ ਨੈ ਬੰਧਨ, ਜਰਾ ਮਰਨ ਭਵ ਨਾਸਾ। ਦ੍ਰਿਸ਼ਟ ਅਦ੍ਰਿਸ਼ਟ ਕੇ ਅਰ ਗਿਆਨਾ, ਏਕਮੇਕ ਰਵਿਦਾਸਾ। ਕੋ ਸੁਮਰਨ ਦੇਖੋ ਇਹ ਸਭ ਉਪਨੀ ਚੋਭਾ, ਜਾਂ ਕੈ ਜੈਸੀ ਸੁਮਰਨ ਤਾਂ ਕੋ ਤੈਸੀ ਸੋਭਾ। ਟੇਕ। ਹਮਰੀ ਹੀ ਸੀਖ ਸੁਨੇ ਸੋ ਹੀ ਮਾਂਡੈ ਰੇ, ਥੋਰੇ ਹੀ ਇਤਰਾਈ ਚਾਲੈ ਪਤ ਸ਼ਾਹ ਛਾਡੈ ਰੇ। ਅਤ ਹੀ ਆਤੁਰ ਹਵੈ ਕਾਂਚਾ ਹੀ ਤੋਲੈ ਰੇ, ਉੱਡੈ ਜਲ ਪੈਸੇ ਨਾਹੀ ਪਾਂਡ ਰਾਖੋ ਰੇ। ਥੋਰੇ ਹੀ ਥੋਰੇ ਮੁਸੀਅਤ ਪਰਾਇਓ ਧਨਾ, ਕਹਿ ਰਵਿਦਾਸ ਸੁਨੋ ਸੰਤ ਜਨਾ। ਗੌੜੀ ਪੂਰਵੀ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਛ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਛ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਰਹਾਉ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ। ਕਰੋ ਕਿਰਪਾ ਭ੍ਰਮ ਚੁਕਈ, ਮੈਂ ਸੁਮਤ ਦੇਉ ਸਮਝਾਏ। ਜੋਗੀ ਸਰ ਪਾਵੈ ਨਹੀਂ ਤਉ ਗੁਣ ਕਥਨੋ ਅਪਾਰ, ਪ੍ਰੇਮ ਭਗਤ ਕੇ ਕਾਰਣੇ ਕਹੋ ਰਵਿਦਾਸ ਚਮਾਰ। ਆਸਾ ਬਾਣੀ। ਮ੍ਰਿਗ ਮੀਨ ਭ੍ਰੰਗ ਪਤੰਗ ਕੁੰਚਰ, ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਰਹਾਉ। ਤ੍ਰਿਗਿਦ ਜੋਨ ਅਚੇਤ ਸੰਭਵ, ਪੁਨ ਪਾਪ ਅਸੋਚ। ਮਨੁਖਾ ਅਵਤਾਰ ਦੁਲਭ, ਤੇਹੀ ਸੰਗਤ ਪੋਚ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ, ਕਾਲ ਫਾਸਿਆ ਬਧ ਲਾਗੇ ਕਛ ਨ ਚਲੇ ਉਪਾਏ। ਰਵਿਦਾਸ ਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ, ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਜੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ। ਸੰਤ ਆਚਰਨ ਸੰਤ ਚੋ ਮਾਰਗ, ਸੰਤ ਚ ਓਲਗ ਓਲਗਣੀ। ਔਰ ਇਕ ਮੰਗੋ ਭਗਤ ਚਿੰਤਾ ਮਣ, ਜਣੀ ਲਖਾਵੋ ਅਸੰਤ ਪਾਪੀ ਸਣ। ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤੈ ਅੰਤਰ ਨਾਹੀ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਉ ਦੂਧ ਪੀ ਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਰਾਗ ਗੁਜਰੀ। ਦੂਧ ਤਾਂ ਬਚਰੇ ਤਨੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾ ਗਰਬੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੇ ਇਕ ਸੰਗਾ। ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਵਾਹੀ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਰਾਗ ਸੋਰਠ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫੰਕਿਓ ਵਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੂਜਨ ਕੀਨੋ, ਤਉ ਨ ਬਿਸਰਿਓ ਪਾਣੀ। ਆਪਨ ਬਾਪੈ ਨਹੀਂ ਕਿਸੀ ਕੋ, ਪਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ।
ਕਹੀ ਰਵਿਦਾਸ ਭਗਤ ਇਕ ਬਾਢੀ ਅਬ ਏਕਾ ਸਿਉ ਕਹੀਐ। ਜਾਂ ਕਾਰਨ ਹਮ ਤੁਮ ਆਰਾਧੇ ਸੋ ਦੁਖ ਅਜਹੂ ਸਹੀਐ। ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਧੀਨ ਬਸ ਜਾਕੇ। ਚਾਰ ਪਦਾਰਥ ਅਸਤ ਦਸਾ ਸਿਧ ਨਵਨਿਧ ਕਰ ਤਲ ਤਾਂਕੇ। ਹਰ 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 ਨਾ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿੱਚ ਚੌਥੀ ਸਖਰ ਮਾਈ। ਬਿਆਸ ਵਿਚਾਰ ਕਯੋ ਪਰਮਾਰਥ ਰਾਮ ਨਾਮ ਸਰਨਾਈ। ਸਹਿਜ ਸਮਾਧਿ ਉਪਾਦ ਰਹਿ ਤੁਖਨ ਬਟੈ ਭਾਗ ਲਿਵ ਲਾਗੀ। ਕਹੇ ਰਵਿਦਾਸ ਪ੍ਰਗਾਸ ਹਿਰਦੈ ਧਰ ਜਨਮ ਮਰਨ ਭੈ ਭਾਗੀ। ਜੋ ਤੁਮ ਗਿਰਵਰ ਤੋ ਹਮ ਮੂਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨੀ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਚੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜੈ ਜੈ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਰਾਗ ਬਿਲਾਵਲ। ਦਰ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸਤ ਦਸ਼ਾ ਸਿਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਜੀ ਸਰਨਾਗਤੀ, ਪ੍ਰਭ ਪੂਰਨ ਕਾਮ ਰਾਵ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਕਹੇ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜੇ ਕੁਲ ਸਾਧ ਵੈਸਨੋ ਹੋਏ, ਵਰਨ ਅਵਰਨ ਰੰਕ ਨਹੀਂ ਈਸਰ ਬਿਮਲ ਬਾਸ ਜਾਨੀਐ ਜਗ ਸੋਏ ਰਹਾਉ। ਬ੍ਰਾਹਮਣ ਬੈਸ ਸੂਦੇ ਅਰ ਖੱਤਰੀ ਡੋਮ ਚੰਡਾਰ ਮਲੇਛ ਮਨ ਸੋਏ। ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਦੋਏ। ਧਨ ਸੁਗਾਓ ਧਨ ਸੁਠਾਓ ਧਨ ਪੁਨੀਤ ਕੁਟੰਬ ਸਭ ਲੋਏ। ਜਿਨ ਪੀਆ ਸਾਰ ਰਸ ਤਜੇ ਆਨ ਰਸ ਹੋਏ, ਰਸ ਮਗਨ ਡਾਰੇ ਬਿਕ ਖੋਏ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨ ਕੋਏ। ਜੈਸੇ ਪੁਰੈਨ ਪਾਤ ਰਹੇ ਜਲ ਸਮੀਪ, ਭਨ ਰਵਿਦਾਸ ਜਨਮੇ ਜਗੋਏ। ਜੋ ਮੋਹਿ ਬੇਦਨ ਕਸ ਨ ਆਖੂ, ਹਰ ਬਿਨ ਜੀਵਨ ਕੈਸੇ ਕਰ ਰਾਖੂੰ। ਟੇਕ। ਜਿਵ ਤਰਸੇ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਬਿਰਹਾ ਤਪੇ ਤਨੁ ਅਧਿਕ ਜਰਾਵੈ, ਨੀਂਦ ਨ ਆਵੈ ਭੋਜਨ ਨ ਭਾਵੈ। ਸਖੀ ਸਹੇਲੀ ਗਰਭ ਗਹੇਲੀ, ਪਿਓ ਕੀ ਬਾਤ ਨ ਸੁਨੇ ਸਹੇਲੀ। ਮੈਂ ਰੇ ਦੁਹਾਗਨ ਅਦ ਕਰ ਜਾਨੀ, ਗਇਓ ਸੋ ਜੋਬਨ ਸਾਧ ਨ ਮਾਨੀ। ਤੂੰ ਦਾਨਾ ਸਾਈ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ। ਕਹੇ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਐਸਾ ਹੀ ਹਰ ਕਿਉ ਪਾਏਬੋ ਮਨ ਚੰਚਲ ਰੇ ਭਾਈ। ਚਪਲ ਭਇਓ ਚੌ ਦਿਸ ਧਾਵੈ, ਰਾਖਿਓ ਰਹਾਏ। ਟੇਕ। ਮੈਂ ਮੇਰੀ ਛੂਟੇ ਨ ਕਬਹੂੰ, ਮੈਂ ਮਮਤਾ ਮਦ ਵੀ ਦਿਓ। ਲੋਭ ਮੋਹ ਮੈਂ ਰਹਿਓ ਰਛਾਨੋ, ਨਿਤ ਵਿਸ਼ਿਆਰ ਸਰੀਝਿਓ। ਦਮ ਕੋਹ ਮੋਹ ਮਾਇਆ ਬਸ, ਕਪਟ ਕੂੜ ਹੂੰ ਬੰਧਾਇਓ। ਕਾਮ ਲੁਬਦ ਕੋ ਬਸ ਪਰਿਓ, ਕੁਲ ਕਾਨ ਛਾੜ ਬਿਕਾਇਓ। ਛਾਪਾ ਤਿਲਕ ਛਪੋ ਨਹੀਂ ਸੋਭੈ, ਜੋ ਲੋਕੇ ਸੋ ਨਹਿ ਗਾਇਓ। ਸੰਜਮ ਰਿਓ ਨ ਹਰ ਹੂੰ ਸਿਮਰਿਓ, ਬਿਰਥਾ ਭਰਮਿਓ ਰੂ ਭਰਮਾਇਓ। ਅਨੇਕ ਕੌਤਕ ਕਲਾ ਕਾਛੈ ਕਛੇ, ਬਹੁਰ ਸੰਗ ਦਿਖਾਵ। ਮੂਰਖ ਆਪਨੁ ਆਪ ਸਮਝਨੇ, ਔਰਨ ਕਾ ਸਮਝਾਵ। ਆਸ ਕਰੈ ਬੈਕੁੰਠ ਗਵਨ ਕੋ, ਚੱਲ ਮਨ ਕਭੂ ਨ ਥਿਰਾਇਓ। ਜੋ ਲਉ ਮਨ ਵਸ ਨ ਹੁੰਤੋ, ਤੋ ਲਗ ਸਭ ਜੂਠਾਰਿਓ। ਕਪਟ ਕੀਆ ਰੀਝੈ ਨੇ ਕੈਸੋ, ਜਗ ਕਰਤਾ ਨੇ ਕਾਂਚਾ। ਕਹੇ ਰਵਿਦਾਸ ਭਜੋ ਹਰ ਮਾਧੋ, ਸੇਵਕ ਹੋਵੈ ਮਨ ਸੰਚਾ।
ਹਮ ਘਰ ਆਇਓ RAM ਪਧਾਰ, ਗਾਵੋ ਸਖੀ ਮਿਲ ਮੰਗਲਾਚਾਰ। ਤਨ ਮਨ ਰਤ ਕਰਹਿ ਆਪਣੋ, ਤੋ ਕੋ ਪਾਏ ਪਿਵ ਪਿਆਰ। ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਰ ਮੈਂ ਭਇਓ ਜਿਆਰ। ਹਉ ਮੜੈ ਤੈਨੋ ਨਿਧ ਪਾਈ, ਕਿਰਪਾ ਕੀਨੀ RAM Kartar. ਬਹੁਤ ਜਨਮ ਵਿਛਰੇ ਪਿਵ ਪਾਇਓ, ਜਨਮ ਜਨਮ ਤੈ ਬਿਲੈ ਰਾਰ। ਕਹੇ ਰਵਿਦਾਸ ਸੋ ਕਛ ਨ ਜਾਣੋ, ਚਰਨ ਕਵਲ ਮੈਂ ਤੁਭ ਮੁਰਾਰ। ਰਾਗ ਭੈਰੋ। ਐਸਾ ਧਿਆਨ ਧਰੋ ਬਨਵਾਰੀ, ਮਨ ਪਵਨ ਦ੍ਰਿੜ ਸੁਖਮਨ ਨਾੜੀ। ਟੇਕ। ਸੋਈ ਜਪ ਜਪੋ ਜੋ ਬਹੁਰ ਨ ਜਪਨਾ, ਸੋਈ ਤਪ ਤਪਉ ਜੋ ਬਹੁਰ ਨ ਤਪਨਾ, ਸੋਈ ਗੁਰੂ ਕਰੋ ਜੋ ਬਹੁਰ ਨ ਕਰਨਾ, ਐਸੀ ਮਰੋ ਜੋ ਬਹੁਰ ਨ ਮਰਨਾ। ਉਲਟੀ ਗੰਗ ਜਮਨ ਮੇ ਲਿਆਵੋ, ਬਿਨ ਹੀ ਜਲ ਮਜਨ ਹਵੈ ਆਵੋ। ਲੋਚਨ ਭਰ ਭਰ ਵਿਅੰਗ ਨਿਹਾਰੋ, ਜੋਤ ਵਿਚਾਰ ਨ ਔਰ ਵਿਚਾਰੋ। ਪਿੰਡ ਪਰੈ ਜੀਵ ਜਿਸ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਜਾਂ ਪਰ ਕਿਰਪਾ ਸੋਈ ਭਲ ਜਾਣੈ, ਗੁੰਗੋ ਸਾਕਰ ਕਹਾਂ ਬਖਾਨੈ। ਸੁਨ ਮੰਡਰ ਮੈਂ ਤੇਰਾ ਵਾਸਾ, ਤਾਂ ਥੇ ਜਾਬ ਮੈਂ ਰਹੋ ਦਾਸਾ। ਕਹੇ ਰਵਿਦਾਸ ਨਿਰੰਜਨ ਧਿਆਓ, ਜਿਸ ਘਰ ਜਾਓ ਬਹੁਰ ਨਾ ਆਓ। ਅਬਗਤ ਨਾਥ ਨਿਰੰਜਨ ਦੇਵਾ, ਮੈਂ ਕਾ ਜਨ ਤੁਮਾਰੀ ਸੇਵਾ। ਟੇਕ। ਬਾਂਧੂ ਨ ਬੰਧਨ ਛਾਉ ਨ ਛਾਇਆ, ਤੁਮ ਹੀ ਸਿਉ ਨਿਰੰਜਨ ਰਾਇਆ। ਚਰਨ ਪਤਾਲ ਸੀਸ ਅਸਮਾਨਾ, ਸੋ ਠਾਕੁਰ ਕੈਸੇ ਸੰਪੁਟ ਸਮਾਨਾ। ਸਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੋੜੂ ਨ ਪਾਤੀ ਪੂਜੂ ਨ ਦੇਵਾ, ਸਹਿਜ ਸਮਾਦ ਕਰੂੰ ਹਰ ਸੇਵਾ। ਨਖ ਪ੍ਰਸੇਦ ਜਾ ਕੇ ਸੁਰ ਸਰ ਧਾਰਾ, ਰੋਮਾਵਲੀ ਅਠਾਰੈ ਭਾਰਾ। ਚਾਰੋਂ ਵੇਦ ਜਾ ਕੇ ਸਿਮਰਤ ਸੰਸਾ, ਭਗਤ ਹੇਤ ਗਾਵੇ ਰਵਿਦਾਸਾ। ਗੁਰੂ ਸਭ ਰਹਾ ਸਗ ਮਹਿ ਜਾਣੈ, ਢੂੰਡੈ ਕੋ ਛਟ ਸ਼ਾਸਤਰਨ ਮੈਂ ਕਿੰਦੂ ਕੋ ਵੇਦ ਵਛਾਨੈ। ਟੇਕ। ਸਾਂਸ ਸਿਉ ਸਾਂਸ ਚੜਾਵੈ ਬਹੁ ਬਿਦ, ਬੈਠੇ ਸੁਨ ਸਮਾਧੀ। ਫਾਟਿਓ ਕਾਨ ਬਭੂਤਨ ਲਾਈ, ਅਨਕ ਭਰਮਤ ਵੈਰਾਗੀ। ਤੀਰਥ ਵਰਤ ਕਰੇ ਬਹੁ ਤੇਰੇ, ਕਥਾ ਬਸਤ ਬਹੁ ਸਾਨੈ। ਕਹਿ ਰਵਿਦਾਸ ਮਿਲਿਓ ਗੁਰ ਪੂਰੇ, ਜੇ ਅੰਤਰ ਹਰ ਮਿਲਾਨੇ। ਰਾਗ ਆਸਾਵਰੀ। ਕੇਸਵੇ ਵਿਕਤ ਮਾਇਆ ਤੋਰ, ਤਾਤੇ ਬਿਕਲ ਗਤ ਮੋਰ। ਟੇਕ। ਸੁਬੇਸ਼ ਡਸਨ ਕਰਾਲਹ ਮੁਖ, ਗ੍ਰਸਤ ਸੁਦ੍ਰਿੜ ਸੁਮੇਸ਼। ਨਿਰਖ ਮਾਕੀ ਬਖਤ ਵਿਆਕੁਲ, ਲੋਭ ਕਾਲ ਨ ਦੇਖ। ਇੰਦਰਿਆਦਿਕ ਦੁਖ ਦਾਰਨਾ, ਸੰਖਿਆਦਿਕ ਪਾਪ। ਤੋਹੇ ਭਜਤ ਰਘੁਨਾਥ ਅੰਤਰ ਤਾਹੇ ਤਰਾਸਨ ਤਾਪ। ਪ੍ਰਤਿਗਿਆ ਪ੍ਰਤਿਪਾਲ ਚਹੁ ਜੁਗ ਭਗਤ ਪੁਰਵਨ ਕਾਮ। ਆਸ ਮੋ ਭਰੋਸ ਹੈ ਰਵਿਦਾਸ ਜੈ ਜੈ ਰਾਮ। ਤੁਛੇ ਚਰਨੋ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਟੇਕ। ਸੰਪਤ ਵਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਨ ਹੋਤ ਤੇਰੋ ਜਨ। ਕਹਾਂ ਭਇਓ ਜੇ ਗਤ ਤਨ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਨਿਜ ਜਨ। ਪ੍ਰੇਮ ਰਜ ਲੈ ਰਾਖੋ ਹਿਰਦੈ ਧਰ, ਕਹਿ ਰਵਿਦਾਸ ਛੁੱਟ ਬਹੁ ਕਵਨ ਪਰ। ਦੇਵੋ ਕਲਾਲੀ ਏਕ ਪਿਆਲਾ, ਐਸਾ ਬਦੂ ਹੋਈ ਮਤਵਾਲਾ। ਟੇਕ। ਕਹੇ ਕਲਾਲੀ ਪਿਆਲਾ ਦਿਓ, ਪੀਵਨ ਹਾਰੇ ਕਾ ਸਿਰ ਲਿਓ। ਏਰੀ ਕਲਾਲੀ ਤੈਂ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਚੰਦ ਸੂਰ ਦੋ ਸਨਮੁਖ ਹੋਈ, ਪੀਵੈ ਪਿਆਲਾ ਮਰੇ ਨ ਕੋਈ। ਸਹਿਜ ਸੁਨ ਮੈਂ ਭਾਟੀ ਸਰਵੈ, ਪੀਵੈ ਰਵਿਦਾਸ ਗੁਰਮੁਖ ਦਰਵੈ।
ਐਸੀ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ। ਟੇਕ। ਸੁਰ ਸਰ ਜਲ ਨੀਆ ਕ੍ਰਿਤ ਬਾਰਨੀ ਰੇ, ਜੈਸੇ ਸੰਤ ਜਨ ਨਾਹੀ ਕਰਤ ਪਾਨੰ। ਸੁਰਾ ਅਪਵਿੱਤਰ ਨਿਤ ਗੰਗ ਜਲ ਮਾਨੀਐ, ਸੁਰ ਸਰ ਮਿਲਤ ਨਹਿ ਹੋ ਧਿਆਨ। ਤਰ ਤਾਰ ਅਪਵਿੱਤਰ ਕਰ ਮਾਨੀਐ, ਜੈਸੇ ਕਾਗਰਾ ਕਰਤ ਵਿਚਾਰੰ। ਭਗਵਤ ਭਗਵੰਤ ਜਬ ਉਪਰੇ ਲੇਖੀਐ, ਤਬ ਪੂਜੀਐ ਕਰ ਨਮਸਕਾਰੰ। ਅਨੇਕ ਅਧਮ ਜਿਬ ਨਾਮ ਸੁਨ ਉਥਰੇ, ਪਤਿਤ ਪਾਵਨ ਭਏ ਪਰਸ ਸਾਰੰ। ਭਨਤ ਰਵਿਦਾਸ ਨਿਰੰਕਾਰ ਗੁਣ ਗਾਵੰਤ, ਸੰਤ ਸਾਧੂ ਭਏ ਸਹਿਜ ਪਾਰੰ। ਸਤਿਗੁਰ ਹਮੁ ਲਖਾਈ ਬਾਟ, ਜਨਮ ਪਾਛਲੇ ਪਾਪ ਨਸਾਨੇ, ਮੇਟੋ ਗੋ ਸਭ ਸੰਤਾਪ। ਟੇਕ। ਬਾਹਰ ਕੂਜਤ ਜਨਮ ਗਵਾਏ, ਉਨ ਮਨ ਧਿਆਨ ਰਹੇ ਘਟ ਆਪ। ਸ਼ਬਦ ਅਨਾਹਤ ਬਾਜਤ ਘਟ ਮੈਂ ਅਗੰਮ ਗਿਆਨ ਭਉ ਗੁਰ ਪ੍ਰਤਾਪ। ਧਨ ਦਾਰਾ ਮੈਂ ਰਿਓ ਮਗਨ ਨਿਤ ਗੁਣਿਓ ਨ ਮਿਚ ਕੋ ਚਾਪ। ਕਹੇ ਰਵਿਦਾਸ ਗੁਰ ਰਾਹ ਦਿਖਾਵੈ, ਤ੍ਰਿਛਾ ਬੁਝ ਮਿਟ ਮਨ ਸੰਤਾਪ। ਜੋ ਤੁਮ ਤੋਰੋ RAM ਮੈਂ ਨ ਤੋਰੋ, ਤੁਮ ਸਿਓ ਤੋਰ ਕਵਨ ਸੋ ਜੋਰੋ। ਟੇਕ। ਤੀਰਥ ਬਰਤ ਨ ਕਰੋ ਅੰਦੇਸਾ, ਤੁਮਰੇ ਚਰਨ ਕਮਲ ਕਾ ਭਰੋਸਾ। ਜਹਨ ਜਹਨ ਜਾਓ ਤੁਮਾਰੀ ਪੂਜਾ, ਤੁਮ ਸਾ ਦੇਵ ਅਵਰ ਨ ਦੂਜਾ। ਮੈਂ ਆਪਣੋ ਮਨ ਹਰ ਸੋ ਜੋਰਿਓ, ਹਰ ਸੋ ਜੋਰ ਸਭਨ ਸੇ ਤੋਰਿਓ। ਸਭ ਪਰ ਹਰ ਤੁਮਾਰੀ ਆਸਾ, ਮਨ ਕਰਮ ਬਚਨ ਕਹੇ ਰਵਿਦਾਸਾ। ਅਬ ਕੈਸੇ ਛੂਟੇ ਨਾਮ ਰਟ ਲਾਗੀ। ਟੇਕ। ਪ੍ਰਭੂ ਜੀ ਤੁਮ ਚੰਦਨ ਹਮ ਪਾਣੀ, ਜਾ ਕੀ ਅੰਗ ਅੰਗ ਬਾਸ ਸਮਾਨੀ। ਪ੍ਰਭੂ ਜੀ ਤੁਮ ਘਨ ਬਨ ਹਮ ਮੋਰਾ, ਜੈਸੇ ਚਿਤਵਤ ਚੰਦ ਚਕੋਰਾ। ਪ੍ਰਭੂ ਜੀ ਤੁਮ ਦੀਪਕ ਹਮ ਬਾਤੀ, ਜਾ ਕੀ ਜੋਤ ਬਰੈ ਦਿਨ ਰਾਤੀ। ਪ੍ਰਭੂ ਜੀ ਤੁਮ ਮੋਤੀ ਹਮ ਧਾਗਾ, ਜੈਸੇ ਸੋਨੇ ਮਿਲਤ ਸੁਹਾਗਾ। ਪ੍ਰਭੂ ਜੀ ਤੁਮ ਸੁਆਮੀ ਹਮ ਦਾਸਾ, ਐਸੀ ਭਗਤ ਕਰੇ ਰਵਿਦਾਸਾ। ਮਾਧੋ ਮੋਹਿ ਏਕ ਸਹਾਰੋ ਤੋਰਾ। ਟੇਕ। ਤੁਮ ਹੇ ਮਾਤ ਪਿਤਾ ਪ੍ਰਭੂ ਮੇਰੋ, ਹਉ ਮਸਕੀਨਤ ਭੋਰਾ। ਤੁਮ ਜੋ ਤਜੋ ਕਵਨ ਮੋਹਿ ਰਾਖੇ, ਸਹੇ ਹੈ ਕੌਣ ਨਿਹੋਰਾ। ਬਾਹ ਡੰਬਰੋ ਕਬਹੂ ਨ ਜਾਣਿਓ, ਤੁਮ ਚਰਨਨ ਚਿਤ ਮੋਰਾ। ਅਗਨ ਸਗੁਨ ਦੋ ਸਮ ਕਰਵਾਨਿਓ, ਚੌ ਦਿਸ ਦਰਸ਼ਨ ਤੋਰਾ। ਪਾਰਸ ਮਨ ਮੋਹਿ ਰਤਨ ਜਗ ਜੰਜਾਰ ਨ ਥੋਰਾ। ਕਹੇ ਰਵਿਦਾਸ ਤਜ ਸਭ ਤ੍ਰਿਸ਼ਨਾ, ਇਕ ਰਾਮ ਚਰਨ ਚਿਤ ਮੋਰਾ। ਰਾਗ ਟੋਡੀ। ਪਾਵਨ ਜਸ ਮਾਧੋ ਤੋਰਾ, ਤੁਮ ਦਾਰਨ ਅਘ ਮੋਚਨ ਮੋਰਾ। ਟੇਕ। ਕੀਰਤ ਤੇਰੀ ਪਾਪ ਬਿਨਾਸੈ, ਲੋਕ ਵੇਦ ਜਿਉ ਗਾਵੈ। ਜੋ ਹਮ ਪਾਪ ਕਰਤ ਨੈ ਭੂਧਰ ਤੋ ਤੂੰ ਕਹਾਂ ਨਸਾਵੈ। ਜਬ ਲਗ ਅੰਗ ਪੰਕ ਨੈ ਪਰਸੈ, ਤੋ ਜਲ ਕਹਾਂ ਪਖਾਲੈ। ਮਨ ਮਲੀਨ ਵਿਸ਼ਿਆ ਰਸ ਲੰਪਟ, ਤੋ ਹਰ ਨਾਮ ਸੰਭਾਲੈ। ਜੋ ਹਮ ਬਿਮਲ ਹਿਰਦੇ ਚਿਤ ਅੰਤਰ, ਦੋਸ ਕੌਣ ਪਰ ਧਰਹੁ। ਕਹੇ ਰਵਿਦਾਸ ਪ੍ਰਭੂ ਤੁਮ ਦਿਆਲ ਹੋ, ਅਬੰਧ ਮੁਕਤ ਕਾ ਕਰਹੁ। ਪੈਂਤੀ ਅਖਰੀ। ਊੜਾ ਉਸਤਤ ਕਰੋ ਏਕ ਓੰਕਾਰਾ, ਤੀਨ ਲੋਕ ਜਿਨ ਕੀਆ ਪਸਾਰਾ। ਐੜਾ ਲਖੋ ਲਖ ਜੋ ਭਾਈ, ਦੇਹ ਢੰਡੋਰਾ ਸੰਤ ਸਿਪਾਈ। ਈੜੀ ਈਸ਼ਵਰ ਕਾਇਆ ਘਟ ਮੇ ਆਕਾਸ਼ ਰਮਿਓ, ਜੈਸੇ ਸਭ ਮਟ ਮੇ। ਸੱਸਾ ਸੀਸ ਮਹਿਲ ਮੇ ਸੁਆਮੀ ਬਰਸੈ, ਜਹਾਂ ਪ੍ਰੇਮ ਅਮੀ ਰਸ ਬਰਸੈ। ਹਾ ਹਾ ਹਰ ਕਾ ਸਿਮਰਨ ਕੀਜੈ, ਕਹਿ ਰਵਿਦਾਸ ਅਮੀ ਰਸ ਪੀਜੈ। ਕੱਕਾ ਕਾਇਆ ਕੋਟ ਮੇ ਰਮ ਰਹਿਓ ਪਿਆਰਾ, ਸੀਸ ਮਹਿਲ ਮੇ ਦੇ ਦੀਦਾਰਾ। ਖੱਖਾ ਖਿਆਲ ਸੇ ਕਰੋ ਵਿਚਾਰਾ, ਸਰਵ ਵਿਆਪੀ ਸਭ ਸੇ ਨਿਆਰਾ। ਗੱਗਾ ਗੋਬਿੰਦ ਐਸੇ ਗਿਆਨੀ, ਨਾ ਕੁਛ ਭੂਲੇ ਨਾ ਕੁਛ ਜਾਨੀ। ਘੱਗਾ ਘਨਨੀ ਆਹਰਨ ਸਹਿ ਚੋਟਾਂ, ਸਤਿਗੁਰੂ ਸ਼ਬਦ ਘੜਿਆ ਹੈ ਅਨੂਠਾ। ਊਂਗਾ ਗਿਆਨ ਤਸੋਈ ਸਾਰ, ਰਹੇ ਰਵਿਦਾਸ ਬਾਤ ਵਿਚਾਰ। ਚੱਚਾ ਚਾਮ ਕਾ ਚੋਲਾ ਭਾਈ, ਨਾਮ ਬਿਨਾ ਕੁਛ ਕਾਮ ਨ ਆਈ। ਛੱਛਾ ਛਿਨ ਮੈਂ ਭਿਆ ਮਮੂਲਾ, ਅਮੀ ਸਰੋਵਰ ਦਿਆ ਚਕੂਲਾ।
ਜੱਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸਤਿ ਕਾ। ਝੱਜਾ ਝਿਲਮਿਲ ਜੋਤ ਜਗਾਈ, ਅਲਖ ਪੁਰਸ਼ ਤਾਂ ਪਹੁੰਚੇ ਆਈ। ਈਆ ਆਨਕ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਟੈਂਕਾ ਟੈਕਾ ਟੇਰਕਾ ਇਕ ਰਾਖੋ, ਏਕ ਬਿਨਾ ਦੂਜਾ ਮਤ ਆਖੋ। ਠੱਠਾ ਠਾਕੁਰ ਸ਼ੀਲਾ ਤਰ ਗਏ ਭਾਈ, ਪੰਡਤ ਬੈਠੇ ਮਨ ਮੁਰਝਾਈ। ਡੱਡਾ ਡਰਨੀ ਹਰ ਸੰਗ ਪ੍ਰੀਤ, ਭਗਤ ਜਨ ਬੈਠੇ ਮਨ ਕੋ ਜੀਤ। ਢੱਡਾ ਢਾ ਦੀਨੀ ਗੁਰ ਜੀ ਪਾਪਨ, ਸਿਮਰਨ ਕੀਨਾ ਜਪਾ ਜਪਨ। ਨਾ ਨਾਨਮ ਕੀ ਲਾਈ ਡੋਰੀ, ਕਹਿ ਰਵਿਦਾਸ ਲਗੀ ਲਿਵ ਮੋਰੀ। ਤੱਤਾ ਤ੍ਰਿਗੁਣ ਮਾਇਆ ਰਚਦੀ ਭਾਈ, ਰਿਸ਼ੀ ਮੁਨ ਲੀਨੇ ਭਰਮਾਈ। ਥੱਥਾ ਸਰਣੀ ਐ ਸੰਸਾਰਾ, ਰਾਵ ਰੰਗ ਸਭ ਕਾਲ ਨਗਾਰਾ। ਦੱਦਾ ਦੋ ਇੱਕ ਦਿਨ ਯਾ ਮੰਦਰ ਸਾਰਾ, ਫਿਰ ਠਾਠ ਛੋੜ ਲੱਦ ਜਾਏ ਬੰਜਾਰਾ। ਧੱਦਾ ਧਨੀ ਜਨ ਧਿਆਨ ਲਗਾਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਨੰਨਾ ਨਾਮ ਕੀ ਨਾ ਬਨਾਈ, ਕਹਿ ਰਵਿਦਾਸ ਚੜੋ ਰੇ ਭਾਈ। ਪੱਪਾ ਪਾਰ ਬ੍ਰਹਮ ਪਰਮੇਸ਼ਵਰ ਸੁਆਮੀ, ਸਭ ਘਟ ਘਟ ਕੇ ਅੰਤਰ ਜਾਮੀ। ਫੱਫਾ ਫਿਕਰ ਕਰ ਛੋੜ ਜਗ ਸੰਸਾਰ, ਜਾਂ ਮਿਲ ਬੈਠੇ ਅਬਨਾਸੀ ਪਾਸਾ। ਬੱਬਾ ਬ੍ਰਹਮ ਸੋ ਬ੍ਰਹਮ ਕਾ ਬੇਤਾ, ਗਗਨ ਮੰਡਲ ਮੇ ਰਾਖੋ ਚੇਤਾ। ਭੱਬਾ ਬ੍ਰਹਮ ਮਿਟੈ ਜੋ ਪੰਚਮ ਸੀਜੈ, ਜਾਏ ਤ੍ਰਿਵੈਣੀ ਮਜਨ ਕੀਜੈ। ਮੰਮਾ ਮਨ ਕੋ ਗਗਨ ਸਮਾਓ, ਕਹਿ ਰਵਿਦਾਸ ਪਰਮ ਪਦ ਪਾਓ। ਯਈਆ ਯਾਦ ਕਰੋ ਵਾਕੇ ਗੁਣ ਗਾਓ, ਪਾਰ ਬ੍ਰਹਮ ਕੇ ਦਰਸ਼ਨ ਪਾਓ। ਰਾਰਾ ਰਾਮ ਰਮੇ ਸੋ ਰਾਮ ਪਿਆਰਾ, ਫਿਰ ਨਾ ਦੇਖਿਆ ਜਮ ਕਾ ਦਵਾਰਾ। ਲੱਲਾ ਲੇਵ ਲਗਾ ਲੈ ਭਾਈ, ਜਮ ਕਾ ਤਰਾਸ ਨਿਕਟ ਨਾ ਆਈ। ਵਾਵਾ ਵਿਧੀ ਵਦ ਸਿਮਰਨ ਕੀਜੈ, ਸੋਹੰ ਨਾਮ ਅਮੀ ਰਸ ਪੀਜੈ। ਰਾੜਾ ਰਾੜ ਮਿਟ ਜਬ ਹੁਆ ਨਬੇੜਾ, ਕਹਿ ਰਵਿਦਾਸ ਕਿਆ ਅਮਰ ਘਰ ਡੇਰਾ। ਸੋਹੰ ਸ਼ਬਦ ਮਨ ਕੀਆ ਬਸੇਰਾ, ਮੇਟ ਦਿਆ ਚੁਰਾਸੀ ਕਾ ਫੇਰਾ। ਓੰਕਾਰ ਬਾਵਨ ਕਾ ਪੈਂਤੀਸਵੇਂ ਜਪਿਓ ਹੈ ਸਾਰ, ਸਰਬਦੇਵ ਸੰਤਨ ਕੋ ਕਰੇ ਹੈ ਨਮਸਕਾਰ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰੇ ਹੈ ਨਿਜ ਦਾਸ, ਜਿਨ ਸਿਮਰੋ ਸੋ ਮੁਕਤ ਹੈ ਕਹੇ ਸਦ ਰਵਿਦਾਸ। ਓੰਕਾਰ ਪੈਂਤੀਸ ਮਾਤਰਾ ਪ੍ਰੇਮ ਸੇ ਨਿਸਵਾਸਰ ਕਰ ਜਾਪ, ਰਵਿਦਾਸ ਕਹੇ ਜੋ ਸਿਮਰਤੇ ਮਿਟ ਗਏ ਤੀਨੋਂ ਤਾਪ। ਓੰਕਾਰ ਪੈਂਤੀ ਮਾਤਰਾ ਪ੍ਰੇਮ ਸੇ ਸਿਮਰਨ ਕੀਓ ਮਨ ਵੈਰਾਗ, ਰਵਿਦਾਸ ਕਹੇ ਜੋ ਸਿਮਰਤੇ ਤਿਨ ਕੇ ਪੂਰਨ ਭਾਗ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰਤੇ ਰਬ ਪ੍ਰਕਾਸ਼, ਰਵਿਦਾਸ ਕਹੇ ਜੋ ਸਿਮਰਤੇ ਮਿਟ ਗਏ ਜਮ ਕੇ ਤਰਾਸ। ਰਵਿਦਾਸ ਸਿਮਰਤ ਰਮਤੇ ਰਾਮ ਮੇ ਸਤ ਸ਼ਬਦ ਪ੍ਰਤੀਤ, ਅਮਰ ਲੋਕ ਜਾਇ ਬਸਿਓ ਕਾਲ ਕਸ਼ਟ ਕੋ ਜੀਤ। ਓੰਕਾਰ ਸਪਤਸ਼ਲੋਕੀ ਮਾਤਰਾ ਸਤ ਕੀਓ ਜਗਦੀਸ਼, ਅਮਰ ਲੋਕ ਵਾਸਾ ਕੀਆ ਕਾਲ ਨਿਭਾਵੈ ਸ਼ੀਸ਼। ਜਪੋ ਜੀ ਸਤਨਾਮ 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 ਜੀਓ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਹਿੰਗੇ ਸਤ ਭਾਖੈ ਰਵਿਦਾਸ। ਜੋ ਬੋਲੇ ਸੋ ਨਿਰਭੈ ਜਗਤ।